ਕੱਲ੍ਹ Rajvir jawanda ਦਾ ਅੰਤਮ ਸੰਸਕਾਰ ਕੀਤਾ ਤੇ ਬੜੇ ਲੋਕ ਜਿਹੜੇ ਉਹਨਾਂ ਨੂੰ ਚਾਹੁਣ ਵਾਲੇ ਸੀ, ਭੁੱਬਾਂ ਮਾਰ-ਮਾਰ ਕੇ ਰੋਏ। ਇਸ ਜਗ੍ਹਾ ਤੇ Rajvir jawanda ਨੂੰ ਜਿਹੜਾ ਅੰਤਮ ਦਰਸ਼ਨਾਂ ਵਾਸਤੇ ਰੱਖਿਆ ਗਿਆ ਸੀ, ਜਿੱਥੇ ਹਰਭਜਨ ਮਾਨ ਜੀ ਦੀ ਗੱਲ ਕਰੀਏ, ਰਣਜੀਤ ਬਾਵਾ ਦੀ ਗੱਲ ਕਰੀਏ ਜਾਂ ਫਿਰ ਕਨਵਰ ਗਰੇਵਾਲ, ਕੁਲਵਿੰਦਰ ਬਿੱਲਾ, ਹੋਰ ਬੜੇ ਪੰਜਾਬ ਦੇ ਸਿੰਗਰਾਂ ਨੇ ਅੱਥਰੂ ਵਹਾਏ ਨੇ, ਕਿਉਂਕਿ ਉਹਨਾਂ ਨਾਲ ਬੜੀ ਸਾਂਝ ਸੀ Rajvir jawanda ਦੀ। ਜਦੋਂ ਵੀ ਕਿਤੇ ਇੱਧਰ ਉੱਧਰ ਜਾਣਾ ਹੁੰਦਾ ਸੀ, ਆਪਾਂ ਟੂਰਾਂ ਦੀ ਗੱਲ ਕਰੀਏ, ਆਪਾਂ ਕਿਸਾਨੀ ਅੰਦੋਲਨ ਦੀ ਗੱਲ ਕਰੀਏ, ਤਾਂ ਇਹ ਸਾਰੇ ਸਿੰਗਰ ਜਿਹੜੇ ਇਕੱਠੇ ਹੁੰਦੇ ਸੀਗੇ। ਇਸ ਵੇਲੇ ਤੁਸੀਂ ਜਿਹੜਾ Rajvir jawanda ਦੇ ਘਰ ਦਾ ਮਾਹੌਲ ਵੇਖ ਸਕਦੇ ਹੋ। ਉਹਨਾਂ ਦੀ ਪਤਨੀ ਸੀ ਜਿਹੜੀ ਉਹ ਬੇਹੋਸ਼ ਹੋ ਗਈ ਸੀ, ਉਹਨਾਂ ਦੀ ਮਾਤਾ ਸੀ ਜਿਹੜੀ ਉਹ ਬੇਹੋਸ਼ ਹੋ ਗਈ ਸੀ ਜਦੋਂ Rajvir jawanda ਨੂੰ ਚੱਕ ਕੇ ਸ਼ਮਸ਼ਾਨ ਘਾਟ ਦੇ ਵਿੱਚ ਲਿਜਾਇਆ ਜਾ ਰਿਹਾ ਸੀਗਾ। ਜਦੋਂ Rajvir jawanda ਦੀ ਦੇਹ ਇਸ ਘਰ ਦੇ ਵਿੱਚ ਪਈ ਸੀ ਤਾਂ ਉਹਨਾਂ ਦੀ ਪਤਨੀ ਕੋਲ ਖੜੀ ਸੀ। ਜਦੋਂ ਕੋਈ ਪੱਗ ਤੇ ਹੱਥ ਲਾਉਂਦਾ ਸੀ ਤਾਂ ਉਹ ਕਹਿ ਦਿੰਦੀ ਸੀ ਕਿ ਮੇਰੇ ਪਤੀ ਦੀ ਟੌਰ ਖਰਾਬ ਨਾ ਕਰੋ, ਉਹਦੀ ਬਹੁਤ ਜ਼ਿਆਦਾ ਟੌਰ ਹੈ, ਉਸਦੀ ਪੱਗ ਦੇ ਉੱਤੇ ਹੱਥ ਨਾ ਲਾਓ। ਤੇ ਜਦੋਂ ਲਿਜਾਇਆ ਜਾ ਰਿਹਾ ਸੀ Rajvir jawanda ਨੂੰ ਤਾਂ ਉਦੋਂ ਆਪਣੀ ਚੁੰਨੀ ਦੇ ਨਾਲ ਜਿਹੜੀ ਛਾਂ ਕੀਤੀ ਵੀ ਮੇਰੇ ਪਤੀ ਨੂੰ ਕਿਤੇ ਧੁੱਪ ਨਾ ਲੱਗ ਜੇ। ਦੋਸਤੋ, ਬਹੁਤ ਜ਼ਿਆਦਾ ਪਿਆਰ ਖੱਟਿਆ Rajvir jawanda ਨੇ। ਜਿੰਨੇ ਵੀ ਪਿੰਡ ਨੂੰ ਰਾਸਤੇ ਆਉਂਦੇ ਸੀ ਉਹ ਤਕਰੀਬਨ ਸਾਰੇ ਬਲੌਕ ਸੀ। ਵੱਡੇ ਤੋਂ ਵੱਡੇ ਲੀਡਰ ਦੀ ਗੱਲ ਕਰੀਏ, ਸੀਐਮ ਭਗਵੰਤ ਮਾਨ ਦੀ ਗੱਲ ਕਰੀਏ ਤਾਂ ਸਾਰੇ ਇੱਥੇ ਪਹੁੰਚੇ ਹੋਏ ਸੀ। ਪੰਜਾਬੀ ਸਿੰਗਰਾਂ ਦੀ ਗੱਲ ਕਰੀਏ ਜਾਂ ਹੋਰ ਸਮਾਜਿਕ ਸੇਵਕ ਬੰਦਿਆਂ ਦੀ ਗੱਲ ਕਰੀਏ, ਉਹਨਾਂ ਨੂੰ ਚਾਹੁਣ ਵਾਲੇ ਤਕਰੀਬਨ ਸਾਰੇ ਹੀ ਇੱਥੇ ਜਿਹੜੇ ਮੌਜੂਦ ਸੀਗੇ। ਉਹਨਾਂ ਦੇ ਪਿੰਡ ਦੇ ਵਿੱਚ, Rajvir jawanda ਦੇ ਪਿੰਡ ਦੇ ਵਿੱਚ ਰੋਟੀ ਤੱਕ ਨਹੀਂ ਪੱਕੀ। ਪਿੰਡ ਦੇ ਲੋਕਾਂ ਨੇ ਭੁੱਬਾਂ ਮਾਰ-ਮਾਰ ਜਿਹੜਾ Rajvir jawanda ਨੂੰ ਵਿਦਾ ਕੀਤਾ। ਪਿੰਡ ਦੀਆਂ ਬੜੀਆਂ ਕੁੜੀਆਂ ਭੈਣਾਂ ਜਿਹੜੀਆਂ Rajvir jawanda ਦੇ ਨਾਲ ਪਿਆਰ ਸੀਗਾ, ਉਹ ਸਾਰੀਆਂ ਹੀ ਕੱਲ੍ਹ ਬਹੁਤ ਜ਼ਿਆਦਾ ਰੋਈਆਂ। ਕੁਲਵਿੰਦਰ ਬਿੱਲਾ ਜਿਹੜਾ Rajvir jawanda ਦੀ ਦੇਹ ਦੇ ਉੱਪਰ ਖੜਿਆ ਸੀ, ਇੱਕ ਮਿੰਟ ਵੀ ਕੁਲਵਿੰਦਰ ਬਿੱਲਾ ਦੇ ਅੱਥਰੂ ਜਿਹੜੇ ਬੰਦ ਨਹੀਂ ਹੋਏ। ਜਦੋਂ Rajvir jawanda ਦਾ ਅੰਤਿਮ ਸੰਸਕਾਰ ਹੋਇਆ ਤਾਂ ਕਨਵਰ ਗਰੇਵਾਲ ਜਿਹੜੀ ਫੁੱਲਾਂ ਦੀ ਮਾਲਾ Rajvir jawanda ਨੂੰ ਪਹਿਨਾਈ ਗਈ ਸੀ ਉਹ ਆਪਣੇ ਕੋਲ ਰੱਖ ਲਈ। ਆਪਣੇ ਕੋਲ ਰੱਖ ਕੇ ਇੱਕ ਪਾਸੇ ਖੇਤਾਂ ਦੇ ਲਾਗੇ ਜਿੱਥੇ ਸੰਸਕਾਰ ਹੋਇਆ ਸੀ ਉਸ ਜਗ੍ਹਾ ਤੇ ਕਨਵਰ ਗਰੇਵਾਲ ਜਿਹੜਾ ਬੈਠਿਆ ਰਿਹਾ। ਬੜੇ ਲੋਕਾਂ ਨੇ ਜਿਹੜੀ ਸੇਵਾ ਕੀਤੀ Rajvir jawanda ਦੇ ਅੰਤਿਮ ਸੰਸਕਾਰ ਦੇ ਉੱਤੇ। ਕਨਵਰ ਗਰੇਵਾਲ ਦੀ ਗੱਲ ਕਰੀਏ, ਪਹਿਲਾਂ ਜੋੜਿਆਂ ਦੀ ਸੇਵਾ ਕੀਤੀ, ਬਾਅਦ ਦੇ ਵਿੱਚ ਜਿੰਨਾ ਵੀ ਆਲੇ ਦੁਆਲੇ ਕੂੜਾ ਕਰਕਟ ਫੈਲਿਆ ਸੀ, ਬੋਤਲਾਂ ਸੀ, ਉਹ ਸਾਰੀਆਂ ਕਨਵਰ ਗਰੇਵਾਲ ਨੇ ਸਾਫ਼ ਕੀਤੀਆਂ। ਪਹਿਲਾਂ 11 ਦਿਨ ਜਿਹੜਾ ਵੈਂਟੀਲੇਟਰ ਤੇ Rajvir jawanda ਰਿਹਾ, ਉਦੋਂ ਵੀ ਕਨਵਰ ਗਰੇਵਾਲ ਨੇ ਜਿਹੜਾ ਬਹੁਤ ਜ਼ਿਆਦਾ ਸੇਵਾ ਕੀਤੀ, ਵਾਰ-ਵਾਰ ਲੋਕਾਂ ਨੂੰ ਅਪਡੇਟ ਤੱਕ ਦਿੰਦੇ ਰਹੇ, ਸੰਭਾਲਿਆ ਵੀ। ਕੁਛ ਟਾਈਮ ਪਹਿਲਾਂ ਹੀ Rajvir jawanda ਨੇ ਆਪਣਾ ਮੋਹਾਲੀ ਦੇ ਵਿੱਚ ਇੱਕ ਨਵਾਂ ਘਰ ਲਿੱਤਾ ਸੀ ਤੇ 6-7 ਮਹੀਨੇ ਪਹਿਲਾਂ ਹੀ ਇਸ ਪਿੰਡ ਨੂੰ ਛੱਡ ਕੇ ਜਿਹੜਾ ਉੱਥੇ ਗਏ ਸੀਗੇ ਤੇ ਬਾਅਦ ਦੇ ਵਿੱਚ ਜਿਹੜਾ ਘੁੰਮਣ ਚਲੇ ਗਏ। ਘੁੰਮਣ ਦੇ ਕਰਕੇ ਜਿਹੜੀ ਉਹਨਾਂ ਨੂੰ ਸੱਟ ਲੱਗੀ। ਵੈਸੇ ਤਾਂ ਮੋਟਰਸਾਈਕਲ ਦੇ ਉੱਤੇ ਵੀ ਜਿਹੜੇ ਕਾਫੀ ਸਵਾਲ ਉੱਠ ਰਹੇ ਨੇ ਵੀ ਇੰਨੀ ਜ਼ਿਆਦਾ ਸੇਫਟੀ ਦਾ ਫਿਰ ਵੀ ਐਕਸੀਡੈਂਟ ਕਿਵੇਂ ਹੋ ਗਿਆ। 27 ਲੱਖ ਦਾ ਜਿਹੜਾ ਮੋਟਰਸਾਈਕਲ ਲਿੱਤਾ ਸੀ ਸਿਰਫ ਘੁੰਮਣ ਫਿਰਨ ਵਾਸਤੇ, ਪਰ ਫਿਰ ਵੀ ਜਿਹੜਾ ਵੀ ਸੱਟ ਕਿੱਦਾਂ ਲੱਗੀ? ਤਾਂ ਵੱਖਰੇ ਵੱਖਰੇ ਸਵਾਲ ਨੇ ਸਾਰੇ ਲੋਕਾਂ ਦੇ।
ਪਰ ਗੱਲ ਇਹ ਆ ਵੀ ਰਾਜਵੀਰ ਜਵੰਦੇ ਨੂੰ ਇੰਨੀਆਂ ਅਰਦਾਸਾਂ ਵੀ ਜਿਹੜੀਆਂ ਬਚਾ ਨਹੀਂ ਸਕੀਆਂ। ਆ ਜਿਹੜਾ ਤੁਸੀਂ ਨਾਲ ਸਕੂਲ ਵੇਖ ਰਹੇ ਹੋ, ਆ ਇੱਥੇ ਹੀ ਜਿਹੜਾ ਰਾਜਵੀਰ ਜਵੰਦਾ ਪੜ੍ਹਦਾ ਹੁੰਦਾ ਸੀ ਤੇ ਆ ਜਿਹੜਾ ਤੁਸੀਂ ਗਰਾਊਂਡ ਵੇਖ ਰਹੇ ਹੋ, ਇੱਥੇ ਹੀ ਜਿਹੜੀ Rajvir ਜਵੰਦੇ ਨੇ ਪੁਲਿਸ ਦੀ ਤਿਆਰੀ ਕੀਤੀ ਸੀ। ਪੁਲਿਸ ਦੀ ਤਿਆਰੀ ਕਰਨ ਤੋਂ ਬਾਅਦ ਭਰਤੀ ਹੋਇਆ, ਫਿਰ ਜਿਹੜਾ ਸਿੰਗਿੰਗ ਲਾਈਨ ਦੇ ਵਿੱਚ ਆਇਆ ਤੇ ਸਿੰਗਿੰਗ ਲਾਈਨ ਦੇ ਵਿੱਚ ਆ ਕੇ ਬੜਾ ਆਪਣਾ ਨਾਮ ਕਮਾਇਆ, ਪਰ ਬਹੁਤੀ ਟਾਈਮ ਜਿਹੜਾ ਦੁਨੀਆ ਤੇ ਨਹੀਂ ਰਹਿ ਸਕਿਆ। ਸਿਰਫ 35 ਸਾਲ ਦੀ ਹੀ ਉਮਰ ਸੀ ਰਾਜਵੀਰ ਜਵੰਦੇ ਦੀ। ਐਦੂੰ ਪਹਿਲਾਂ ਆਪਾਂ ਗੱਲ ਕਰੀਏ ਚਮਕੀਲਾ 27 ਸਾਲ ਦੀ ਉਮਰ ਦੇ ਵਿੱਚ, ਸਿੱਧੂ ਮੂਸੇਵਾਲਾ ਵੀ 27-28 ਸਾਲ ਦੀ ਉਮਰ ਦੇ ਵਿੱਚ ਜਿਹੜਾ ਦੁਨੀਆ ਨੂੰ ਛੱਡ ਕੇ ਜਾ ਚੁੱਕੇ ਨੇ ਤੇ ਰਾਜਵੀਰ ਜਵੰਦਾ ਵੀ ਆਪਣੀ ਭਰੀ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਛੱਡ ਕੇ ਜਿਹੜਾ ਜਾ ਚੁੱਕਿਆ। ਰਾਜਵੀਰ ਜਵੰਦਾ ਦੇ ਸੰਸਕਾਰ ਤੋਂ ਬਾਅਦ ਸ਼ਾਮ ਨੂੰ ਇੱਕ ਹੋਰ ਖਬਰ ਆਉਂਦੀ ਆ, ਪੰਜਾਬੀ ਬਾਡੀ ਬਿਲਡਰ ਬਰਿੰਦਰ ਘੁਮਾਣ ਵੀ ਜਿਹੜਾ ਇਸ ਦੁਨੀਆ ਨੂੰ ਛੱਡ ਕੇ ਜਾ ਚੁੱਕਿਆ। ਬਰਿੰਦਰ ਘੁਮਾਣ ਨੇ ਇੱਕ ਦਿਨ ਪਹਿਲਾਂ ਪੋਸਟ ਪਾਈ ਸੀ ਕਿ ਅਲਵਿਦਾ ਰਾਜਵੀਰ ਬਾਈ, ਤੁਹਾਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਪਰ ਸ਼ਾਇਦ ਇਹ ਨਹੀਂ ਪਤਾ ਸੀ ਵੀ ਅਗਲਾ ਦਿਨ ਜਿਹੜਾ ਮੇਰਾ ਵੀ ਹੋ ਸਕਦਾ, ਕਿਉਂਕਿ ਦੋਸਤੋ ਸ਼ਾਕਾਹਾਰੀ, ਸ਼ੁੱਧ ਸ਼ਾਕਾਹਾਰੀ ਬਾਡੀ ਬਿਲਡਰ ਜਿਹੜਾ ਬਰਿੰਦਰ ਘੁਮਾਣ, ਕਦੇ ਕੋਈ ਨਸ਼ਾ ਨਹੀਂ ਕੀਤਾ, ਕਦੇ ਕੋਈ ਮੀਟ ਮੱਛੀ ਨਹੀਂ ਖਾਧੀ, ਪਰ ਫੇਰ ਵੀ ਹਾਰਟ ਅਟੈਕ ਆ ਗਿਆ। ਤਾਂ ਦੋਸਤੋ, ਕੋਈ ਭਰੋਸਾ ਨਹੀਂ ਸਾਵਾਂ ਦਾ, ਹੈ ਨਾ।